ਬੁੱਧ ਬਾਣੀ ਧੰਮਪਦ। ਸਿਆਣਾ ਆਦਮੀ। ਜਿਹੜਾ ਆਦਮੀ ਤੁਹਾਡੇ ਔਗੁਣਾਂ ਨੂੰ ਸਮਝਣ ਵਿੱਚ ਮਦਦ ਕਰੇ, ਅਜਿਹੇ ਆਦਮੀ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਆਪਣੇ ਔਗੁਣਾਂ ਨੂੰ ਜਾਣ ਲੈਣਾ ਛੁਪਿਆ ਖਜ਼ਾਨਾ ਲੱਭਣ ਵਾਂਗ ਹੁੰਦਾ ਹੈ। ਅਜਿਹਾ ਆਦਮੀ ਜੀਵਨ ਦੇ ਖਤਰਿਆਂ ਨਾਲ ਤੁਹਾਡੀ ਪਹਿਚਾਣ ਕਰਵਾਉਂਦਾ ਹੈ। ਅਜਿਹੇ ਆਦਮੀ ਤੋਂ ਪ੍ਰੇਰਣਾ ਲੈ ਕੇ ਤੁਸੀਂ ਬੁਰਾਈ ਤੋਂ ਬਚ ਸਕਦੇ ਹੋ ਤੇ ਚੰਗਿਆਈ ਹਾਸਲ ਕਰ ਸਕਦੇ ਹੋ। ਜਿਹੜਾ ਆਦਮੀ ਹੋਰਨਾਂ ਨੂੰ ਬੁਰੇ ਕੰਮਾਂ ਤੋਂ ਰੋਕਦਾ ਹੈ ਅਤੇ ਸਹੀ ਰਾਹ ਤੋਰਦਾ ਹੈ, ਉਹ ਚੰਗੇ ਲੋਕਾਂ ਦੇ ਮੋਹ ਦਾ ਪਾਤਰ ਬਣਦਾ ਹੈ। ਭੈੜੇ ਲੋਕ ਉਸ ਨੂੰ ਨਫ਼ਰਤ ਕਰਦੇ ਹਨ। ਮਾੜੇ ਦਿਲਾਂ ਵਾਲੇ ਬੰਦਿਆਂ ਨਾਲ ਦੋਸਤੀ ਕਦੇ ਨਾ ਕਰੋ, ਨਾ ਹੀ ਕਦੇ ਨੀਚ ਸੋਚ ਵਾਲਿਆਂ ਦੀ ਸੰਗਤ ਕਰੋ। ਸੋਹਣੇ ਦਿਲਾਂ ਵਾਲੇ ਬੰਦਿਆਂ ਨਾਲ ਦੋਸਤੀ ਕਰੋ ਤੇ ਉੱਚੀ ਸੋਚ ਵਾਲਿਆਂ ਦੀ ਸੰਗਤ ਕਰੋ। ਸਦੀਵੀ ਸੱਚ ਭਾਵ ਸ੍ਰਿਸ਼ਟੀ ਦੇ ਸਰਵ ਵਿਆਪੀ ਨਿਯਮਾਂ ਨੂੰ ਜਾਣਨ ਵਾਲਾ ਮਨ ਸਦਾ ਖੁਸ਼ ਰਹਿੰਦਾ ਹੈ। ਸਿਆਣੇ ਬੰਦੇ ਸਦਾ ਕਾਇਮ ਰਹਿਣ ਵਾਲੇ ਸੱਚ ਵਿੱਚ ਵਿਚਰਦੇ ਹਨ। ਇਹ ਸੱਚ ਮਹਾਨ ਲੋਕਾਂ ਦਾ ਦਰਸਾਇਆ ਸੱਚ ਹੈ। ਨਹਿਰਾਂ ਬਣਾਉਣ ਵਾਲੇ ਪਾਣੀ ਨੂੰ ਸੇਧ 'ਚ ਰੱਖਦੇ ਹਨ, ਤੀਰ ਘੜਨ ਵਾਲੇ ਤੀਰਾਂ ਨੂੰ ਸਿੱਧਾ ਰੱਖਦੇ ਹਨ, ਤਰਖਾਣ ਆਪਣੀ ਲੱਕੜ ਨੂੰ ਕਾਬੂ 'ਚ ਰੱਖਦੇ ਹਨ। ਇਸੇ ਤਰ੍ਹਾਂ ਸਿਆਣੇ ਆਦਮੀ ਆਪਣੇ ਮਨਾਂ ਨੂੰ ਕਾਬੂ ਰੱਖਦੇ ਹਨ। ਜਿਵੇਂ ਵਿਸ਼ਾਲ ਚਟਾਨ ਉੱਪਰ ਹਵਾ ਦਾ ਕੋਈ ਅਸਰ ਨਹੀਂ ਹੁੰਦਾ, ਐਨ ਉਸੇ ਤਰ੍ਹਾਂ ਸਿਆਣੇ ਆਦਮੀ ਉੱਪਰ ਨਾ ਤਾਂ ਤਾਰੀਫ਼ ਕੋਈ ਅਸਰ ਕਰਦੀ ਹੈ ਤੇ ਨਾ ਹੀ ਬੁਰਾਈ। ਸਦਾ ਕਾਇਮ ਰਹਿਣ ਵਾਲੇ ਸੱਚ ਬਾਰੇ ਗੱਲਾਂ ਸੁਣ ਕੇ ਸਿਆਣੇ ਆਦਮੀ ਦਾ ਮਨ ਕਿਸੇ ਨਿਰਮਲ, ਡੂੰਘੀ ਤੇ ਸ਼ਾਂਤ ਝੀਲ ਵਾਂਗ ਹੋ ਜਾਂਦਾ ਹੈ। ਨੇਕ ਆਦਮੀ ਸੱਚ ਮੂਹਰੇ ਸਭ ਕੁਝ ਤਿਆਗ ਦਿੰਦਾ ਹੈ। ਉਹ ਇੱਛਾਵਾਂ ਨੂੰ ਹੀ ਗੱਲਬਾਤ ਦਾ ਵਿਸ਼ਾ ਨਹੀਂ ਬਣਾਈ ਰੱਖਦਾ। ਉਹ ਚੁੱਪ ਜਾਂ ਸੁੱਖ ਦਾ ਆਪਣੇ ਮਨ 'ਤੇ ਕੋਈ ਪ੍ਰਭਾਵ ਨਹੀਂ ਪੈਣ ਦਿੰਦਾ। ਜੋ ਆਪਣੇ ਜਾਂ ਕਿਸੇ ਹੋਰ ਲਈ ਪੁੱਤਰ, ਧਨ ਤੇ ਤਾਕਤ ਦੀ ਕਾਮਨਾ ਨਾ ਕਰੇ ਅਤੇ ਜੋ ਆਪਣੀ ਤਰੱਕੀ ਨਾਲੋਂ ਸੱਚਾਈ ਦੇ ਵਧਣ ਫੁੱਲਣ ਨੂੰ ਮਹੱਤਤਾ ਦੇਵੇ, ਉਹ ਨੇਕ ਹੈ, ਧਰਮੀ ਹੈ, ਸਿਆਣਾ ਹੈ। ਬੜੇ ਘੱਟ ਲੋਕ ਕਾਲ ਦਾ ਦਰਿਆ ਪਾਰ ਲੰਘ ਕੇ ਨਿਰਵਾਣ ਨੂੰ ਹਾਸਲ ਹੁੰਦੇ ਹਨ। ਬਹੁਤੇ ਲੋਕ ਤਾਂ ਦਰਿਆ ਦੇ ਉਰਲੇ ਕਿਨਾਰੇ ਹੀ ਭਟਕਦੇ ਰਹਿੰਦੇ ਹਨ। ਪਰ ਜਿਹੜੇ ਲੋਕ ਸਦੀਵੀ ਸੱਚ ਜਾਂ ਸ੍ਰਿਸ਼ਟੀ ਦੇ ਸਦੀਵੀ ਨਿਯਮਾਂ ਨੂੰ ਜਾਣ ਲੈਂਦੇ ਹਨ ਤੇ ਇਹਨਾਂ ਦੀ ਪਾਲਣਾ ਕਰਨ ਲੱਗਦੇ ਹਨ, ਉਹ ਦੂਸਰੇ ਕਿਨਾਰੇ ਅੱਪੜ ਜਾਂਦੇ ਹਨ, ਭਾਵ ਮੌਤ ਤੋਂ ਮੁਕਤ ਹੋ ਜਾਂਦੇ ਹਨ।
ਸਿਆਣੇ ਮਨੁੱਖ ਨੂੰ ਹਨੇਰੇ ਦਾ ਰਾਹ ਛੱਡ ਕੇ ਗਿਆਨ ਦੇ ਰਾਹ ਪੈ ਜਾਣਾ ਚਾਹੀਦਾ ਹੈ। ਉਸ ਨੂੰ ਘਰ ਛੱਡ ਕੇ ਇਕਾਂਤ ਤੇ ਆਜ਼ਾਦੀ ਵਾਲੇ ਰਾਹ ਪੈ ਜਾਣਾ ਚਾਹੀਦਾ ਹੈ। ਇਕਾਂਤ ਤੇ ਧਿਆਨ ਵਿੱਚ ਡੁੱਬ ਕੇ ਉਹ ਆਨੰਦ ਨੂੰ ਹਾਸਲ ਕਰ ਲੈਂਦਾ ਹੈ। ਇਸ ਤਰ੍ਹਾਂ ਉਹ ਵਸਤੂਆਂ ਤੇ ਇੱਛਾਵਾਂ ਤੋਂ ਮੁਕਤ ਹੋ ਜਾਂਦਾ ਹੈ ਅਤੇ ਚਿੱਤ ਨੂੰ ਹਨੇਰੇ 'ਚ ਰੱਖਣ ਵਾਲੇ ਹਰ ਕਲੇਸ਼ ਤੋਂ ਮੁਕਤ ਹੋ ਜਾਂਦਾ ਹੈ। ਜਿਸ ਦੀ ਬੁੱਧੀ ਰੋਸ਼ਨੀ ਦੇ ਰਾਹ ਪੈਣ ਲਈ ਤਿਆਰ ਹੋਵੇ, ਜਿਸ ਨੇ ਤ੍ਰਿਸ਼ਨਾ ਨੂੰ ਖੁਸ਼ੀ-ਖੁਸ਼ੀ ਛੱਡ ਦਿੱਤਾ ਹੋਵੇ ਅਤੇ ਜਿਹੜਾ ਵਾਸ਼ਨਾ ਦੇ ਹਨੇਰਿਆਂ ਤੋਂ ਮੁਕਤ ਹੋ ਗਿਆ ਹੋਵੇ, ਅਜਿਹਾ ਮਨੁੱਖ ਜਿਉਂਦੇ ਜੀ ਨਿਰਵਾਣ ਨੂੰ ਪ੍ਰਾਪਤ ਹੋ ਜਾਂਦਾ ਹੈ। ਧੰਨਵਾਦ।